ਤਸਵੀਰਾਂ ਹਲਕਾ ਖਡੂਰ ਸਾਹਿਬ ਦੀਆਂ। ਨਾਅਰੇਬਾਜ਼ੀ ਪੰਜਾਬ ਦੀ ਬਾਦਲ ਸਰਕਾਰ ਦੇ ਖਿਲਾਫ।
ਦਾ ਖੂਨ ਨਿਚੋੜਨ ਵਾਲੀਆਂ ਸਰਕਾਰਾਂ ਹੈ।
ਮੌਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਸੰਗਤ ਦਰਸ਼ਨ ਪ੍ਰੋਗਰਾਮ ਦਾ। ਦਰਅਸਲ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਖਡੂਰ ਸਾਹਿਬ ਹਲਕੇ ਲਈ ਛੱਬੀ ਅਤੇ ਸਤਾਈ ਨਵੰਬਰ ਨੂੰ ਸੰਗਤ ਦਰਸ਼ਨ ਪ੍ਰੋਗਰਾਮ ਰੱਖਿਆ। ਇਸੇ ਤਹਿਤ ਪਿੰਡ ਭਰੋਵਾਲ ਵਿੱਚ ਜਦੋਂ ਸੰਗਤ ਦਰਸ਼ਨ ਲਈ ਗਏ ਤਾਂ ਕਿਸਾਨ ਸੰਘਰਸ਼ ਕਮੇਟੀ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਪ੍ਰਦਰਸ਼ਨਕਾਰੀਆਂ ਨੇ ਬਾਦਲ ਨੂੰ ਕਾਲੀਆਂ ਝੰਡੀਆਂ ਦਿਖਾਉਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਨੇ ਰਸਤੇ ਵਿੱਚ ਹੀ ਉਹਨਾਂ ਨੂੰ ਰੋਕ ਲਿਆ।
ਦਾ ਖੂਨ ਨਿਚੋੜਨ ਵਾਲੀਆਂ ਸਰਕਾਰਾਂ
ਅੱਜ ਦਾ ਜਿਹੜਾ ਸਾਡਾ ਰੋਸ ਪ੍ਰਦਰਸ਼ਨ ਆ, ਇਹ ਅਸੀਂ ਪਿਛਲੇ ਸਮੇਂ ਤੋਂ ਜਦੋਂ ਦੀ ਮਾਲਵੇ ਦੇ ਵਿੱਚ ਨਰਮੇ ਦਾ ਬਰਬਾਦੀ ਹੋਈ ਆ, ਦੁਆਬੇ ਦੇ ਵਿੱਚ ਗੰਨੇ ਦਾ ਪੈਸਾ ਨਹੀਂ ਮਿਲਿਆ, ਪੰਜਾਬ ਦੇ ਵਿੱਚ ਬਾਸਮਤੀ ਦੀ ਵੱਡੀ ਲੁੱਟ ਹੋਈ ਆ, ਜਿਹੜਾ ਪੰਦਰਾਂ ਸੌ ਨੌ ਤੇ ਗਿਆਰਾਂ ਇੱਕੀ ਆ। ਇਸੇ ਤਰ੍ਹਾਂ ਆਬਾਦਕਾਰਾਂ ਨੂੰ ਜਿਹੜੇ ਮਾਲਕੀ ਹੱਕ ਦੇਣ ਦੀ ਗੱਲ ਅਸੀਂ ਕਰ ਰਹੇ ਆ, ਉਹਨਾਂ ਤੋਂ ਮਾਲਕੀ ਹੱਕ ਜਿਨ੍ਹਾਂ ਨੂੰ ਦੇਤੇ ਆ, ਉਹਨਾਂ ਤੋਂ ਵੀ ਅੱਜ ਖੋਇਆ ਜਾ ਰਿਹਾ। ਅਸੀਂ ਜਿਹੜੀ ਅੱਜ ਜਿਹੜੀ ਮੰਡੀਆਂ ਦੇ ਵਿੱਚ ਆ ਪੰਦਰਾਂ ਸੌ ਨੌ ਤੇ ਗਿਆਰਾਂ ਇੱਕੀ ਦਾ ਜਿਹੜਾ ਭਾਅ ਵਾ, ਉਹ ਇਹਨਾਂ ਨੇ ਤੈਅ ਕਰਤਾ ਵਾ, ਅਠਾਈ ਸੌ ਤਿੰਨ ਹਜ਼ਾਰ ਤੱਕ ਕਰਤਾ ਵਾ। ਉਹਦੇ ਵਿੱਚ ਕਿਸਾਨ ਵੱਡੀ ਬੁਰੀ ਤਰ੍ਹਾਂ ਪਿਛਲੇ ਦਿਨਾਂ 'ਚ ਲੁੱਟਿਆ। ਇਹ ਸਾਰਾ ਜਿਹੜਾ ਨਫਾ ਵਾ, ਇਹ ਸਾਰਾ ਵਪਾਰੀ ਨੂੰ ਜਾ ਰਿਹਾ। ਉਹਦਾ ਚੌਲ ਮਹਿੰਗਾ ਹੋ ਗਿਆ, ਉਸੇ ਨੂੰ ਸਾਰਾ ਨਫਾ ਜਾਣਾ। ਕਿਸਾਨ ਅੱਜ ਜਿਹੜਾ ਸ਼ਾਹੂਕਾਰ ਦਾ ਵੀ ਕਰਜ਼ਾਈ ਹੋ ਗਿਆ, ਕਰਜ਼ੇ ਦੇ ਬੋਝ ਦੇ ਥੱਲੇ ਆ, ਖੁਦਕਸ਼ੀਆਂ ਕਰ ਰਿਹਾ। ਤੇ ਅੱਜ ਅਸੀਂ ਜਿਹੜਾ ਵਾ, ਸਾਨੂੰ ਸੀਐਮ ਸਾਹਿਬ ਨੇ ਪਿਛਲੇ ਦਿਨਾਂ ਦੇ ਵਿੱਚ ਗੱਲਬਾਤ ਕਰਨ ਦਾ ਸਮਾਂ ਦਿੱਤਾ ਸੀ, ਜਿਹਨੂੰ ਜਿਹੜਾ ਲੰਮਾ ਕੀ ਸੀਐਮ ਸਾਹਿਬ ਖਡੂਰ ਸਾਹਿਬ ਦੇ ਵਿੱਚ ਸੰਗਤ ਦਰਸ਼ਨ ਕਰਨ ਆਏ ਨੇ। ਇੱਥੇ ਜਿਮਨੀ ਚੋਣ ਵਾਸਤੇ ਵੀ ਇਹਨਾਂ ਨੇ ਡੇਰੇ ਲਾ ਲਏ ਨੇ ਅੱਜ। ਤੇ ਅਸੀਂ ਆਪਣਾ ਕਿਸਾਨ ਜਿਹੜੇ ਸਾਰੇ ਇਕੱਠੇ ਹੋ ਕੇ ਆਪਣਾ ਰੋਸ ਪ੍ਰੋਟੈਸਟ ਕਰਨ ਆਏ ਆ, ਆਪਣਾ ਗੁੱਸਾ ਲੈ ਕੇ ਆਏ ਆ ਇੱਥੇ। ਅੱਜ ਅਸੀਂ ਇੱਥੇ ਬੈਠੇ ਆ। ਸਾਨੂੰ ਪ੍ਰਸ਼ਾਸਨ ਨੇ ਅੱਗੇ ਬੜੀ ਵੱਡੀ ਫੋਰਸ ਲਾ ਕੇ, ਪਾਣੀ ਵਾਲੀਆਂ ਬੁਛਾਰਾਂ ਲਾ ਕੇ, ਸਾਰਾ ਲਾ ਕੇ ਸਾਨੂੰ ਇੱਥੇ ਘੇਰ ਕੇ ਬਿਠਾਇਆ ਹੋਇਆ ਵਾ।